ਨਾਮ ਜਪ ਕਰਦੇ ਆ, ਪਰ ਫਿਰ ਵੀ ਸਾਡੇ ਗਲਤ ਵਿਚਾਰ ਆਉਂਦੇ ਆ, ਨੈਗੇਟਿਵ ਫੁਰਨੇ ਆਉਂਦੇ ਆ ਗਲਤ। ਗੁਰਮੁਖ ਪਿਆਰਿਓ, ਇਸ ਦੇ ਬਾਰੇ ਅੱਜ ਅਸੀਂ ਵਿਚਾਰ ਕਰਾਂਗੇ ਕਿ ਗਲਤ ਫੁਰਨੇ ਸਾਨੂੰ ਕਿਉਂ ਆਉਂਦੇ ਆ। ਕਿਉਂਕਿ ਸਾਡਾ ਅਭਿਆਸ ਬਹੁਤ ਘੱਟ ਹੁੰਦਾ ਨਾ, ਜਦੋਂ ਅਸੀਂ ਨਵੇਂ ਨਵੇਂ ਜੁੜਦੇ ਆ ਨਾ, ਜਦੋਂ ਇਸ ਰਾਹ 'ਤੇ ਤੁਰਦੇ ਆ, ਤੇ ਉਦੋਂ ਸਾਡੇ ਫੁਰਨੇ, ਜਿਹੜੀ ਗੰਦਗੀ ਅੰਦਰਲੀ ਹੁੰਦੀ ਹੈ ਨਾ, ਉਹ ਸਾਰੀ ਬਾਹਰ ਆਉਂਦੀ ਹੈ। ਹੌਲੀ ਹੌਲੀ ਇਹ ਗੰਦਗੀ ਜਦੋਂ ਸਾਫ਼ ਹੁੰਦੀ ਹੈ ਨਾ ਨਾਮ ਜਪ ਜਪ ਕੇ, ਫਿਰ ਇਹ ਫੁਰਨੇ ਸਾਫ਼ ਹੁੰਦੇ ਆ। ਜਿਵੇਂ ਕੋਈ ਕੱਪੜਾ ਮੈਲਾ ਹੋਇਆ ਹੁੰਦਾ ਨਾ, ਉਹਨੂੰ ਧੋਤਿਆਂ ਮੈਲ ਉਗਲਦੀ ਉਹਦੀ, ਫਿਰ ਐਂ ਸਾਫ਼ ਹੋ ਜਾਂਦਾ, ਚਿੱਟਾ ਨਿਖਰ ਜਾਂਦਾ। ਉਵੇਂ ਸਾਡਾ ਮਨ ਹੈ, ਮਨ ਨੂੰ ਸ਼ਬਦ ਦੇ ਨਾਲ ਧੋਵੋ। ਜੋ ਸ਼ਬਦ ਦੇ ਨਾਲ ਹੌਲੀ ਹੌਲੀ ਧੋਵੋਗੇ ਇਹਨੂੰ, ਤੇ ਤੁਹਾਡਾ ਮਨ ਬਿਲਕੁਲ ਸਾਫ਼ ਹੁੰਦਾ ਜਾਏਗਾ। ਇਹ ਇੱਕਦਮ ਨਾਲ ਨਹੀਂ ਹੈ, ਇਹ ਹੌਲੀ ਹੌਲੀ ਫਰਕ ਪੈਂਦਾ ਹੈ। ਜਿਵੇਂ ਕੋਈ ਵੀ ਚੀਜ਼ ਕੰਮ ਕਰਦੀ ਹੈ, ਅਸਰ ਕਰਦੀ ਹੈ ਨਾ ਕਿਸੇ ਚੀਜ਼ 'ਤੇ, ਤੇ ਇਹ ਨਾਮ ਹੈ ਨਾ ਬਹੁਤ ਅਸਰ ਕਰਦਾ ਹੈ। ਬਸ ਤੁਸੀਂ ਇੱਕ ਨਾਮ ਨੂੰ ਫੜ ਲਓ, ਕੋਈ ਵੀ ਇੱਕ ਨਾਮ ਫੜ ਲਓ। ਜੋ ਰਾਮ ਜਪਦੇ ਰਾਮ ਜਪ ਲਓ, ਵਾਹਿਗੁਰੂ ਜਪਦੇ ਵਾਹਿਗੁਰੂ, ਅੱਲਾਹੂ ਜਪਦੇ ਹੋ ਅੱਲਾਹੂ ਜਪਣ। ਆਪੋ ਆਪਣੀ ਜਿਹੜੇ ਜਿਹੜੇ ਹੈਗੇ ਨੇ ਧਰਮ ਦੇ ਹਿਸਾਬ ਦੇ ਨਾਲ, ਉਹ ਆਪੋ ਆਪਣੀ ਥਾਂ 'ਤੇ ਆਪੋ ਆਪਣਾ ਨਾਮ ਜਪ ਕਰ ਸਕਦੇ ਆ। ਜਿਵੇਂ ਜਿਵੇਂ ਤੁਸੀਂ ਨਾਮ ਜਪੋਗੇ, ਉਵੇਂ ਉਵੇਂ ਤੁਹਾਡਾ ਮਨ ਠੰਡਾ ਹੁੰਦਾ ਜਾਏਗਾ, ਅੰਦਰ ਠੰਡ ਪੈਂਦੀ ਜਾਏਗੀ ਨਾਮ ਦੀ, ਇੱਕ ਸਰੂਰ ਦਾ ਚੜ੍ਹਦਾ ਜਾਏਗਾ। ਨਾਮ ਦੇ ਵਿੱਚ ਇੰਨੀ ਤਾਕਤ ਹੈ ਨਾ, ਜੋ ਹਰ ਇੱਕ ਚੀਜ਼ ਨੂੰ ਕਰਨ ਦੇ ਸਮਰੱਥ ਆ। ਨਾਮ ਦੇ ਨਾਲ ਤੁਹਾਨੂੰ ਸਭ ਕੁਛ ਮਿਲਣਾ, ਨਾਮ ਦੇ ਨਾਲ ਹੀ ਹਰ ਇੱਕ ਚੀਜ਼ ਮਿਲਦੀ ਹੈ, ਨਾਮ ਦੇ ਨਾਲ ਹੀ ਸਾਡੇ ਪਾਪ ਕੱਟੇ ਜਾਂਦੇ ਆ। ਪਤਾ ਨਹੀਂ ਅਸੀਂ ਕਈ ਜਨਮਾਂ ਦੇ ਪਾਪ ਕਰਕੇ ਆਏ ਹੁੰਦੇ ਹਾਂ, ਕਿੰਨੇ ਕੁ ਕਰੋੜਾਂ ਜਨਮਾਂ ਦੇ ਅਸੀਂ ਪਾਪ ਕੀਤੇ ਹੁੰਦੇ ਆ, ਕਿੰਨੇ ਕੁ ਅਸੀਂ ਮਲੀਨ ਹੁੰਦੇ ਹਾਂ, ਜਿਹਦੇ ਨਾਲ ਕਿ ਸਿਮਰਨ ਹੀ ਸਾਡੀ ਮੈਲ ਧੋ ਸਕਦਾ ਹੈ। ਵੱਧ ਤੋਂ ਵੱਧ ਅਭਿਆਸ ਕਰਾਂਗੇ, ਸਾਡੀ ਛੇਤੀ ਅਵਸਥਾ ਵੀ ਬਣਦੀ ਹੈ। ਇਹਦੇ ਨਾਲ ਹੀ ਸਾਡੇ ਨੈਗੇਟਿਵ ਫੁਰਨੇ ਖਤਮ ਹੁੰਦੇ ਆ। ਇਹ ਤੇ ਆਮ ਗੱਲ ਹੁੰਦੀ ਹੈ, ਜਦੋਂ ਸਾਡੇ ਫੁਰਨੇ ਆਉਂਦੇ ਆ ਨਾ ਗਲਤ, ਇਹ ਤੇ ਹਰ ਕਿਸੇ ਦੇ ਵਿੱਚ ਆਉਂਦੇ ਆ। ਬਸ ਇਹਨੂੰ ਸਿਮਰਨ ਨਾਲ ਹੀ ਕੱਟਣਾ ਆ, ਬਸ ਇਹਦਾ ਇੱਕ ਹੀ ਹੱਲ ਹੁੰਦਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।